ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਗੱਚਕ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੀ ਇਹ ਗੱਚਕ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ, ਬਹੁਤ ਹੀ ਜਲਦੀ ਤੇ ਬਹੁਤ ਘੱਟ ਚੀਜ਼ਾਂ ਤੋਂ ਬਣ ਜਾਂਦੀ ਹੈ। ਅਤੇ ਆਓ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰੀਏ। ਫਿਰ ਸਭ ਤੋਂ ਪਹਿਲਾਂ ਗੈਸ ਉੱਤੇ ਕੜਾਈ ਰੱਖਾਂਗੇ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਗੁੜ। ਇੱਥੇ ਆਪਾਂ 200 ਗ੍ਰਾਮ ਦੇ ਕਰੀਬ ਗੁੜ ਲਿਆ ਹੈ। ਜਿਹੜੀ ਇੱਕ ਪੇਸੀ ਗੁੜ ਦੀ ਉਹ 200 ਗ੍ਰਾਮ ਦੇ ਕਰੀਬ ਸੀਗੀ ਜਿਹੜੀ ਮੈਂ ਕੱਟੀ ਹੈ। ਅਸੀਂ ਗੁੜ ਨੂੰ ਇਸ ਤਰ੍ਹਾਂ ਬਰੀਕ ਬਰੀਕ ਛੋਟਾ ਛੋਟਾ ਕੱਟ ਕੇ ਕੜਾਈ ਦੇ ਵਿੱਚ ਪਾ ਦੇਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ 2 ਕੁ ਚਮਚ ਦੇ ਕਰੀਬ ਪਾਣੀ ਪਾ ਦੇਵਾਂਗੇ ਤੇ ਲਗਾਤਾਰ ਆਪਾਂ ਜਿਹੜੀ ਕੜਛੀ ਆ ਉਹਨੂੰ ਚਲਾਉਂਦੇ ਰੱਖਾਂਗੇ ਤਾਂ ਜੋ ਜਿਹੜਾ ਸਾਡਾ ਗੁੜ ਹੈ ਚੰਗੀ ਤਰ੍ਹਾਂ ਮੈਲਟ ਹੋ ਜਾਵੇ। ਜਦੋਂ ਅਸੀਂ ਗੁੜ ਨੂੰ ਪਕਾਉਣਾ ਹੈ, ਨਾ ਹੀ ਆਪਾਂ ਗੈਸ ਨੂੰ ਤੇਜ਼ ਕਰਨਾ ਹੈ ਤੇ ਨਾ ਹੀ ਆਪਾਂ ਬਿਲਕੁਲ ਘੱਟ ਕਰਨਾ ਹੈ। ਜੇਕਰ ਅਸੀਂ ਗੈਸ ਨੂੰ ਤੇਜ਼ ਕਰਾਂਗੇ ਤੇ ਗੁੜ ਜਿਹੜਾ ਹੈਗਾ ਸਾਡਾ ਸਾਰਾ ਸੜ ਜਾਏਗਾ ਤੇ ਲਗਾਤਾਰ ਆਪਾਂ ਕੜਛੀ ਨੂੰ ਚਲਾਉਂਦੇ ਰੱਖਣਾ ਹੈ। ਤੇ ਜੇ ਅਸੀਂ ਬਿਲਕੁਲ ਮਤਲਬ ਇਹਨੂੰ ਚੰਗੀ ਤਰ੍ਹਾਂ ਨਾ ਪਕਾਇਆ ਤੇ ਇਹ ਜਿਹੜਾ ਸਾਡੇ ਦੰਦਾਂ ਦੇ ਨਾਲ ਚਿਪਕਣਾ ਹੈ। ਇਸ ਕਰਕੇ ਬਹੁਤ ਕੇਅਰਫੁਲੀ ਇਹਨੂੰ ਅਸੀਂ ਪਕਾਉਣਾ ਹੈ। ਇੱਕ ਕੌਲੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਗੁੜ ਦੀ ਆ ਜਿਹੜੀ ਆ ਇਹਦੀਆਂ ਨਾ ਕੁਛ ਕੁ ਬੂੰਦਾਂ ਪਾ ਕੇ ਦੇਖਾਂਗੇ ਕਿ ਜਿਹੜਾ ਗੁੜ ਹੈਗਾ ਸਾਡਾ ਤਿਆਰ ਹੋਇਆ ਹਲੇ ਕਿ ਜਾਂ ਨਹੀਂ। ਦੇਖੋ, ਹਲੇ ਤੱਕ ਜਿਹੜਾ ਇਹ ਨਹੀਂ ਤਿਆਰ ਹੋਇਆ ਹੈ। ਕਿ ਜਦੋਂ ਅਸੀਂ ਕੌਲੀ ਦੇ ਵਿੱਚ 2 ਕੁ ਬੂੰਦਾਂ ਪਾਣੀ ਦੀਆਂ ਪਾਈਏ, ਮਤਲਬ ਇਹਦੀਆਂ ਗੁੜ ਦੀਆਂ ਪਾਈਏ, ਤੇ ਜਦੋਂ ਅਸੀਂ ਉਹਨੂੰ ਠੰਡੇ ਪਾਣੀ ਵਿੱਚ ਪਾ ਕੇ ਬਾਅਦ 'ਚ ਬਾਹਰ ਕੱਢੀਏ ਤੇ ਉਹ ਕੱਚ ਦੇ ਵਾਂਗ ਟੁੱਟ ਜਾਂਦਾ ਹੈ। ਜਦੋਂ ਇਸ ਤਰ੍ਹਾਂ ਹੋਏਗਾ, ਇਹਦਾ ਮਤਲਬ ਕਿ ਜਿਹੜਾ ਸਾਡਾ ਗੁੜ ਹੈਗਾ ਤਿਆਰ ਹੈ। ਤੇ ਲਗਾਤਾਰ ਹਾਲੇ ਆਪਾਂ ਕੜਛੀ ਚਲਾਵਾਂਗੇ, ਥੋੜ੍ਹੀ ਦੇਰ ਇਹਨੂੰ ਪੱਕਣ ਦਿੰਦੇ ਹਾਂ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾਉਣ ਦੇ ਨਾਲ ਇੱਕ ਤਾਂ ਜਿਹੜੀ ਗੱਚਕ ਦੇ ਵਿੱਚ ਸ਼ਾਈਨਿੰਗ ਆਏਗੀ। ਇੱਕ ਚਮਚ 1.5 ਚਮਚ ਦੇ ਕਰੀਬ ਅਸੀਂ ਜਿਹੜਾ ਦੇਸੀ ਘਿਓ ਪਾ ਦਿੱਤਾ ਹੈ। ਘਿਓ ਜੰਮਿਆ ਹੋਇਆ ਸੀਗਾ ਤੇ ਉਹ ਮੈਂ ਅੰਦਾਜ਼ੇ ਨਾਲ ਥੋੜ੍ਹਾ ਜਿਹਾ ਪਾ ਦਿੱਤਾ ਹੈ, 1-1.5 ਚਮਚ ਦੇ ਕਰੀਬ ਹੈ। ਤੇ ਲਗਾਤਾਰ ਆਪਾਂ ਕੜਛੀ ਨੂੰ ਚਲਾਉਂਦੇ ਰੱਖਾਂਗੇ। ਹੁਣ ਆਪਾਂ ਥੋੜ੍ਹੀ ਦੇਰ ਬਾਅਦ ਫੇਰ ਥੋੜ੍ਹਾ ਜਿਹਾ ਗੁੜ ਹੈਗਾ ਜਿਹੜਾ ਕੌਲੀ ਦੇ ਵਿੱਚ ਪਾ ਕੇ ਇਹਨੂੰ ਚੈੱਕ ਕਰਦੇ ਹਾਂ ਕਿ ਹਾਲੇ ਤੱਕ ਇਹਦੀ ਤਾਰ ਜਿਹੜੀ ਬਣੀ ਜਾਂ ਨਹੀਂ ਬਣੀ। ਇਸ ਤਰ੍ਹਾਂ ਆਪਾਂ ਕੌਲੀ ਦੇ ਵਿੱਚ ਪਾ ਕੇ ਤੇ ਇਹਨੂੰ ਪਹਿਲਾਂ ਆਪਾਂ ਠੰਡਾ ਕਰ ਲੈਂਦੇ ਹਾਂ। ਠੰਡਾ ਹੋਣ 'ਤੇ ਅਸੀਂ ਇਹਨੂੰ ਚੈੱਕ ਕਰਕੇ ਦੇਖਦੇ ਹਾਂ ਕਿ ਇਹ ਹਾਲੇ ਤੱਕ ਟੁੱਟਦਾ ਹੈ ਜਾਂ ਨਹੀਂ ਟੁੱਟਦਾ। ਦੇਖੋ, ਜਦੋਂ ਇਸ ਤਰ੍ਹਾਂ ਗੁੜ ਥੋੜ੍ਹਾ ਟੁੱਟਣਾ ਸ਼ੁਰੂ ਹੋ ਜਾਵੇ ਕੱਚ ਦੇ ਵਾਂਗ, ਦੇਖੋ ਇਸ ਤਰ੍ਹਾਂ, ਤੇ ਇਹਦਾ ਮਤਲਬ ਜਿਹੜਾ ਸਾਡਾ ਗੁੜ ਹੈਗਾ ਇਹ ਪੱਕ ਚੁੱਕਾ ਹੈ ਪੂਰੀ ਤਰ੍ਹਾਂ। ਤੇ ਇਹ ਵਾਲੀ ਸਟੇਜ ਦੇ ਉੱਤੇ ਅਸੀਂ ਗੈਸ ਨੂੰ ਬਿਲਕੁਲ ਮੱਠੇ ਸੇਕ 'ਤੇ ਕਰ ਦੇਵਾਂਗੇ ਜਾਂ ਅਸੀਂ ਗੈਸ ਨੂੰ ਬੰਦ ਕਰ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅੱਧੇ ਕੁ ਚਮਚ ਤੋਂ ਘੱਟ ਥੋੜ੍ਹਾ ਜਿਹਾ ਮਿੱਠਾ ਸੋਡਾ। ਇਹਦੇ ਨਾਲ ਜਿਹੜੀ ਸਾਡੀ ਗੱਚਕ ਹੈ ਬਹੁਤ ਜ਼ਿਆਦਾ ਕਰੰਚੀ ਬਣ ਕੇ ਤਿਆਰ ਹੁੰਦੀ ਹੈ, ਗੱਚਕ ਦੇ ਵਿੱਚ ਫੁਲਾਵਟ ਆਉਂਦੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮੂੰਗਫਲੀ। 200 ਗ੍ਰਾਮ ਅਸੀਂ ਗੁੜ ਲਿਆ ਸੀਗਾ, 250 ਗ੍ਰਾਮ ਅਸੀਂ ਮੂੰਗਫਲੀ ਲਈ ਸੀ। ਅਸੀਂ ਲਈ ਸੀ ਕੱਚੀ ਮੂੰਗਫਲੀ। ਮੂੰਗਫਲੀ ਨੂੰ ਅਸੀਂ ਭੁੰਨ ਲਿਆ ਸੀ। ਭੁੰਨਣ ਤੋਂ ਬਾਅਦ ਅਸੀਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਲ ਕੇ ਇਹਦੇ ਛਿਲਕੇ ਉਤਾਰ ਲਏ ਸੀਗੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਨਾ ਉਹਦੇ ਨਾਲ ਕੁੱਟ ਲਿਆ ਸੀ ਬੇਲਣੇ ਦੇ ਨਾਲ, ਕਿ ਥੋੜ੍ਹੇ ਜਿਹੜੇ ਇਹਦੇ ਮੂੰਗਫਲੀ ਦੇ ਪੀਸ ਆ ਉਹਨੂੰ ਬਰੀਕ ਕਰ ਲਏ ਸੀਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਗੈਸ ਨੂੰ ਅਸੀਂ ਬੰਦ ਕਰ ਦਿੱਤਾ ਹੈ। ਜਦੋਂ ਅਸੀਂ ਮਿੱਠਾ ਸੋਡਾ ਪਾਇਆ ਸੀ, ਗੈਸ ਅਸੀਂ ਉਦੋਂ ਹੀ ਬੰਦ ਕਰ ਦਿੱਤੀ ਹੈ।
ਇੱਧਰ ਅਸੀਂ ਇੱਕ ਪਲਾਸਟਿਕ ਦੀ ਸ਼ੀਟ ਲਈ ਹੈ, ਜਿੱਦਾਂ ਸੂਟ ਪਾਉਣ ਵਾਲੇ ਜਿਹੜੇ ਲਿਫਾਫੇ ਹੁੰਦੇ ਨਾ ਨਵੇਂ, ਅਸੀਂ ਇੱਦਾਂ ਦਾ ਇੱਕ ਲਿਫਾਫਾ ਲਿਆ ਹੈ। ਉਹਦੇ ਉੱਪਰ ਅਸੀਂ ਦੇਸੀ ਘਿਓ ਅਪਲਾਈ ਕਰ ਦਿੱਤਾ ਹੈ, ਲਗਾ ਦਿੱਤਾ ਹੈ ਤੇ ਜਿਹੜੀ ਗੱਚਕ ਹੈ ਕੜਾਈ ਦੇ ਵਿੱਚੋਂ ਅਸੀਂ ਇੱਧਰ ਸ਼ਿਫਟ ਕਰ ਦਿੱਤੀ ਹੈ। ਦੋਨੋਂ ਸਾਈਡ ਤੇ ਅਸੀਂ ਘਿਓ ਲਗਾਇਆ ਹੈ ਤੇ ਕਿਉਂਕਿ ਜਿਹੜਾ ਇਹ ਗੁੜ ਹੈ ਹਲੇ ਗਰਮ ਹੈ ਤੇ ਇਹਨੂੰ ਹੱਥ ਨਹੀਂ ਲੱਗਣਾ, ਇਸ ਕਰਕੇ ਅਸੀਂ ਉੱਪਰੋਂ ਦੀ ਅਸੀਂ ਦੂਸਰੀ ਸਾਈਡ ਤੋਂ ਜਿਹੜਾ ਲਿਫਾਫਾ ਹੈਗਾ ਹੈ ਉਧਰਲੀ ਸਾਈਡ ਘਿਓ ਲਾਇਆ ਹੈ, ਇੱਦਾਂ ਕਰਕੇ ਹੱਥ ਦੇ ਨਾਲ ਪ੍ਰੈਸ ਕਰਾਂਗੇ ਤੇ ਇਹਨੂੰ ਅਸੀਂ ਫੈਲਾ ਲਵਾਂਗੇ ਗੱਚਕ ਨੂੰ। ਪਹਿਲਾਂ ਅਸੀਂ ਇੱਕ ਵਾਰੀ ਹੱਥ ਦੇ ਨਾਲ ਇੱਦਾਂ ਸੈੱਟ ਕਰ ਲੈਂਦੇ ਹਾਂ ਤੇ ਫਿਰ ਅਸੀਂ ਬੇਲਣਾ ਫੇਰ ਦੇਵਾਂਗੇ ਉੱਪਰੋਂ ਦੀ। ਇਸ ਤਰ੍ਹਾਂ ਅਸੀਂ ਬੇਲਣਾ ਫੇਰ ਕੇ ਆਪਣੇ ਹਿਸਾਬ ਦੇ ਨਾਲ ਗੱਚਕ ਨੂੰ ਪਤਲਾ ਕਰ ਲਵਾਂਗੇ। ਜਦੋਂ ਅਸੀਂ ਗੱਚਕ ਦੇ ਵਿੱਚ ਜਿਹੜੀ ਮੂੰਗਫਲੀ ਥੋੜ੍ਹੀ ਕੁੱਟ ਕੇ ਪਾਈਏ ਤੇ ਜਿਹੜੀ ਗੱਚਕ ਹੈ ਬਹੁਤ ਜ਼ਿਆਦਾ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਤੇ ਇਸ ਤਰ੍ਹਾਂ ਜਿਹੜੀ ਗੱਚਕ ਹੈ ਆਪਾਂ ਇਹਨੂੰ ਸੈੱਟ ਕਰ ਲਵਾਂਗੇ। ਹੁਣ ਅਸੀਂ ਇੱਧਰੋਂ ਦੀ ਵੀ ਇੱਕ ਵਾਰੀ ਢੱਕ ਕੇ ਇੱਕ ਵਾਰੀ ਬੇਲਣਾ ਫੇਰ ਫੇਰ ਲੈਂਦੇ ਹਾਂ, ਜਿੰਨੀ ਪਤਲੀ ਹੋ ਸਕਦੀ ਹੈ ਉਨੀ ਅਸੀਂ ਕਰ ਲੈਂਦੇ ਹਾਂ। ਬੇਲਣਾ ਫੇਰਨ ਤੋਂ ਬਾਅਦ ਅਸੀਂ ਨਾ ਇਹਦੇ ਉੱਪਰ ਅਸੀਂ ਗਿੱਲੇ ਗਿੱਲੇ ਉੱਤੇ ਹੀ ਕੱਟ ਲਾ ਦੇਵਾਂਗੇ, ਕਿਉਂਕਿ ਜਦੋਂ ਇਹ ਜੰਮ ਜਾਏਗੀ ਫਿਰ ਇਹ ਨਹੀਂ ਟੁੱਟੇਗੀ ਚੰਗੀ ਤਰ੍ਹਾਂ ਪੀਸਾਂ ਦੇ ਵਿੱਚ। ਇਸ ਕਰਕੇ ਅਸੀਂ ਇਹਦੇ ਵਿੱਚ ਨਾ ਬਰਫੀ ਦੇ ਵਾਂਗ ਇਹਦੇ ਚੌਰਸ ਚੌਰਸ ਜਿਹੜੇ ਪੀਸ ਹੈਗੇ ਆ ਉਹ ਕੱਟ ਕੇ, ਮਤਲਬ ਹਲਕੇ ਹਲਕੇ ਕੱਟ ਲਗਾ ਦੇਵਾਂਗੇ ਕਿ ਜਦੋਂ ਇਹ ਜੰਮ ਜਾਏਗੀ ਤੇ ਫਿਰ ਬਹੁਤ ਈਜ਼ੀ ਜਿਹੜੀ ਹੈ ਟੁੱਟ ਜਾਂਦੀ ਹੈ। ਇਸ ਤਰ੍ਹਾਂ ਅਸੀਂ ਕੱਟ ਲਗਾ ਕੇ ਰੱਖ ਲਵਾਂਗੇ। 15 ਮਿੰਟ ਦੇ ਬਾਅਦ ਅਸੀਂ ਜਿਹੜੀ ਗੱਚਕ ਹੈਗੀ ਹੈ ਤੁਹਾਨੂੰ ਤੋੜ ਕੇ ਦਿਖਾਵਾਂਗੇ ਕਿ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਦੇਖੋ ਟੁੱਟ ਰਹੀ ਹੈ, ਪੂਰੀ ਤਰ੍ਹਾਂ ਇਹ ਜੰਮ ਚੁੱਕੀ ਹੈ। ਜਿਹੜੇ ਅਸੀਂ ਹਲਕੇ ਹਲਕੇ ਕੱਟ ਲਗਾਏ ਸੀ ਉਹਨਾਂ ਦੇ ਉੱਪਰੋਂ ਹੀ ਦੇਖੋ ਅਸੀਂ ਇੱਦਾਂ ਨੂੰ ਤੋੜ ਲਵਾਂਗੇ। ਪੂਰੇ ਅਸੀਂ ਡੂੰਘੇ ਕੱਟ ਨਹੀਂ ਲਗਾਏ ਸੀ, ਉੱਪਰ ਉੱਪਰ ਹੀ ਹਲਕੇ ਹਲਕੇ ਜਿਹੇ ਲਗਾਏ ਸੀਗੇ। ਤੇ ਇਸ ਤਰ੍ਹਾਂ ਜਿਹੜੀ ਗੱਚਕ ਹੈਗੀ ਆ ਅਸੀਂ ਸਾਰੇ ਪੀਸ ਜਿਹੜੇ ਆ ਤੋੜ ਕੇ ਇਹਨਾਂ ਨੂੰ ਤਿਆਰ ਕਰ ਲਵਾਂਗੇ, ਮਤਲਬ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਗੱਚਕ ਨੂੰ ਅਸੀਂ ਬਾਅਦ ਵਿੱਚ ਨਾ ਇੱਕ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਲਵਾਂਗੇ ਕਿ ਇਹਨੂੰ ਜਿਹੜੀ ਸਲਾਬ ਨਾ ਚੜ੍ਹੇ, ਨਹੀਂ ਤੇ ਜਦੋਂ ਗੱਚਕ ਬਾਹਰ ਆ ਜਾਏ ਤੇ ਥੋੜ੍ਹੀ ਨਾ ਗਿੱਲੀ ਗਿੱਲੀ ਹੋਣ ਲੱਗ ਪੈਂਦੀ ਹੈ, ਇਹਨੂੰ ਸਲਾਬ ਜਿਹੀ ਲੱਗ ਜਾਂਦੀ ਹੈ। ਤੇ ਇਸ ਕਰਕੇ ਇਹਨੂੰ ਅਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਦੇਵਾਂਗੇ। ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ, ਦੇਖੋ ਕਿੰਨੀ ਜ਼ਿਆਦਾ ਸੋਹਣੀ ਬਣ ਕੇ ਤਿਆਰ ਹੋਈ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।